ਹੈਲੋ ਦੋਸਤੋ, ਕਿਵੇਂ ਹੋ? ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਦੀਪਕ ਕੁਮਾਰ house maker channel ਤੋਂ ਤੁਹਾਡੇ ਲਈ ਇੱਕ ਅੱਜ ਫੇਰ ਲਗਜ਼ਰੀ house ਲੈ ਕੇ ਆਇਆ, ਜਿਸ ਦਾ ਤੁਸੀਂ ਰੇਟ ਸੁਣ ਕੇ ਬਹੁਤ ਹੈਰਾਨ ਹੋਵੋਗੇ, ਜੋ ਤੁਹਾਨੂੰ ਦੋ ਸੌ ਪੰਦਰਾਂ ਗਜ ਵਿੱਚ ਮਿਲਦਾ ਹੈ। ਤੇ ਮੇਰੀ ਵੀਡੀਓ ਦੇਖਣ ਤੋਂ ਪਹਿਲਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਰੋ ਤੇ ਮੇਰੇ ਚੈਨਲ ਨੂੰ ਫੋਲੋ ਕਰੋ ਤੇ ਅੱਗੇ ਤੱਕ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਦੋਸਤੋ, ਜੇ ਅਸੀਂ ਜ਼ਿਆਦਾ ਗੱਲ ਕਰੀਏ ਤਾਂ ਮੇਰੇ ਜੋ house ਹੈ, ਉਹਦੀ ਡਿਮੈਂਸ਼ਨ ਤੁਹਾਨੂੰ ਤੀਹ ਫਰੰਟ ਤੇ ਪੈਂਹਠ ਬੈਕ ਮਿਲਦੀ ਹੈ, ਜੋ ਤੁਹਾਨੂੰ ਦੋ ਸੌ ਪੰਦਰਾਂ ਗਜ ਦੇ ਵਿੱਚ ਮਿਲੇਗਾ, ਜਿਸ ਵਿੱਚ ਤੁਹਾਨੂੰ ਬਹੁਤ ਹੀ ਬਹੁਤ ਖੂਬਸੂਰਤ ਚੀਜ਼ਾਂ ਮਿਲਣਗੀਆਂ। ਜਿਸ ਵਿੱਚ ਅਸੀਂ ਜੇ ਕਾਰ ਪਾਰਕਿੰਗ ਦੀ ਗੱਲ ਕਰੀਏ, ਰੂਮ ਦੀ ਗੱਲ ਕਰੀਏ, ਜੇ ਵੁਡਨ ਦਾ ਵਰਕ ਦਾ ਗੱਲ ਕਰੀਏ, ਤਾਂ ਤੁਹਾਨੂੰ ਹਰ ਇੱਕ ਚੀਜ਼ ਵਿੱਚ ਬਹੁਤ ਹੀ ਸੁੰਦਰ ਡਿਜ਼ਾਈਨ ਮਿਲੇਗਾ। ਤੇ ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਚੈਨਲ ਨੂੰ ਜੋ ਵੀਡੀਓ ਦੇਖ ਰਹੇ ਹੋ ਤਾਂ ਮੇਰੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਤੇ ਮੇਰੀ ਵੀਡੀਓ ਦੇ ਕੱਲੀ ਕੱਲੀ ਚੀਜ਼ ਦਾ ਤੁਹਾਨੂੰ ਜੱਜਮੈਂਟ ਕਰਾਈ ਜਾਊ ਵੀ ਕਿਹੜੀ ਕਿਹੜੀ ਚੀਜ਼ ਇਹਦੇ ਵਿੱਚ ਲੱਗੀ ਹੋਈ ਹੈ, ਕਿਹੜਾ ਕਿਹੜਾ ਇਹਦੇ ਵਿੱਚ ਵਰਕ ਹੋਇਆ ਹੋਏਗਾ। ਜੇ ਮੈਂ ਤੁਹਾਨੂੰ ਹੁਣ ਸਟਾਰਟ ਕਰੀਏ, ਚਲੋ ਅੱਜ ਦੋਸਤੋ ਆਪਾਂ ਵੀਡੀਓ ਨੂੰ। ਜਿਹੜੀ ਆਪਣੀ ਇਹ ਕੋਠੀ ਬਣ ਰਹੀ ਹੈ, ਬਣੀ ਹੋਈ ਹੈ, ਇਹ ਇਹ ਤੁਹਾਨੂੰ ਤੀਹ ਫਰੰਟ ਵਿੱਚ ਮਿਲਦੀ ਹੈ, ਜਿਸ ਵਿੱਚ ਤੁਹਾਨੂੰ ਹਰੇਕ ਚੀਜ਼ ਬਹੁਤ ਓਪਨ ਏਰੀਆ 'ਚ ਮਿਲੇਗੀ, ਜਿਸ ਦਾ ਫਰੰਟ ਤੁਹਾਨੂੰ ਤੀਹ ਮਿਲਦਾ ਤੇ ਬਾਹਰੋਂ ਐਲੀਵੇਸ਼ਨ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਐਲੀਵੇਸ਼ਨ ਬਣਿਆ ਹੋਇਆ ਹੈਗਾ। ਤੇ ਇਸ ਵਿੱਚ ਤੁਹਾਨੂੰ ਸਲਾਈਡਰ ਗੇਟ ਮਿਲਦਾ ਹੈਗਾ, ਜੋ ਕਾਫੀ ਹੈਵੀ ਕੁਆਲਿਟੀ ਤੇ ਸਟੀਲ ਦਾ ਬਣਿਆ ਹੋਇਆ, ਜਿਸ ਵਿੱਚ ਤੁਹਾਨੂੰ ਜੋ ਕਾਰ ਪਾਰਕਿੰਗ ਮਿਲ ਰਹੀ ਹੈ, ਉਹ ਤੁਹਾਨੂੰ ਤਿੰਨ ਕਾਰ ਪਾਰਕਿੰਗ ਮਿਲਦੀ ਹੈ, ਜਿਸ ਵਿੱਚ ਤੁਸੀਂ ਫੋਰਚੂਨਰ, ਹੋਂਡਾ ਸਿਟੀ ਤੇ ਈਜ਼ੀਲੀ ਇੱਥੇ ਸਵਿਫਟ ਗੱਡੀ ਵੀ ਤੁਸੀਂ ਪਾਰਕ ਕਰ ਸਕਦੇ ਹੋ ਤੇ ਈਜ਼ੀਲੀ ਇੱਥੇ ਤੁਸੀਂ ਵਹੀਕਲ ਵੀ ਇੱਥੇ ਏਰੀਆ ਪਾਰਕ ਕਰ ਸਕਦੇ ਹੋ। ਤਾਂ ਦੋਸਤੋ, ਜੇ ਅਸੀਂ ਇੱਥੇ ਨੀਚੇ ਫਰਸ਼ ਦੀ ਗੱਲ ਕਰੀਏ, ਇਸ ਵਿੱਚ ਤੁਹਾਨੂੰ ਸਾਊਥ ਇਟਾਲੀਅਨ ਦਾ ਪੱਥਰ ਮਿਲਦਾ, ਜਿਸ ਵਿੱਚ ਫੁੱਲ ਸ਼ਾਈਨਿੰਗ ਨਾਲ ਬਣਿਆ ਹੋਇਆ ਹੈਗਾ ਤੇ ਜਿੰਨਾ ਤੁਸੀਂ ਸਫਾਈ ਕਰਦੇ ਜਾਓਗੇ, ਉਨੀ ਉਨੀ ਸ਼ਾਈਨਿੰਗ ਆਉਂਦੀ ਜਾਊ। ਤੇ ਫੁੱਲ ਡਿਜ਼ਾਈਨ ਵਿੱਚ ਤੁਹਾਨੂੰ ਪੀਓਪੀ ਮਿਲਦੀ ਹੈ ਇਹਦੇ ਵਿੱਚ ਤੇ ਫੁੱਲ ਲਾਈਟਿੰਗ ਮਿਲਦੀ ਹੈ। ਔਰ ਅਸੀਂ ਜੇ ਮੇਨ ਡੋਰ ਦੀ ਗੱਲ ਕਰੀਏ, ਇਸ ਵਿੱਚ ਤੁਹਾਨੂੰ ਢਾਈ ਫੁੱਟ ਦਾ, ਜਿਸ ਵਿੱਚ ਤੁਹਾਨੂੰ ਲੋਹੇ ਦੀ ਚੰਗਾਠ ਮਿਲਦੀ ਹੈ, ਜਿਸ ਨੂੰ ਸਿਉਂਕ ਤੇ ਸਲਾਬ ਤੇ ਦੀਮਕ ਦੀ ਫੁੱਲ ਗਾਰੰਟੀ ਰਹਿੰਦੀ ਹੈ। ਤੇ ਨਾਲ ਹੀ ਤੁਹਾਨੂੰ ਜੋ ਮੇਨ ਡੋਰ ਮਿਲਦਾ, ਇਹਦੇ ਵਿੱਚ ਤੁਹਾਨੂੰ ਫੁੱਲ ਡਿਜ਼ਾਈਨ ਵਿੱਚ ਗੋਲਡਨ ਸਟ੍ਰਿਪ ਦੇ ਨਾਲ ਮਿਲਦਾ ਤੇ ਫੁੱਲ ਹੈਂਡਰੀ ਲੁੱਕ ਵਿੱਚ ਮਿਲਦੀ ਹੈ ਦੋਸਤੋ, ਤੇ ਜਿਹਦੇ ਵਿੱਚ ਫੁੱਲ ਗਾਰੰਟੀ ਤੁਹਾਨੂੰ ਮਿਲੇਗੀ। ਤੇ ਦੋਸਤੋ, ਅਸੀਂ ਜੇ ਅੰਦਰ ਦੇ ਏਰੀਆ ਦੀ ਗੱਲ ਕਰੀਏ ਤਾਂ ਅੰਦਰ ਦਾ ਏਰੀਆ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ ਕਿ ਦੋ ਸੌ ਗਜ ਵਿੱਚ ਬੰਦੇ ਨੇ ਬੱਲੇ ਬੱਲੇ ਕਰਾ ਰੱਖਿਆ, ਜਿਸ ਵਿੱਚ ਤੁਹਾਨੂੰ ਜੋ ਲੋਬੀ ਦਾ ਏਰੀਆ ਮਿਲਦਾ ਹੈਗਾ, ਇਸ ਵਿੱਚ ਤੁਸੀਂ ਈਜ਼ੀਲੀ ਇੱਥੇ ਮਤਲਬ ਡਾਈਨਿੰਗ ਟੇਬਲ ਤੇ ਸੋਫਾ ਸੈੱਟ ਈਜ਼ੀਲੀ ਇੱਥੇ ਕੈਰੀ ਕਰ ਸਕਦੇ ਹੋ। ਤੇ ਜਿਸ ਵਿੱਚ ਤੁਹਾਨੂੰ ਐਲਈਡੀ ਪੈਨਲ ਵੀ ਤੇ ਪੂਜਾ ਰੂਮ ਵੀ ਅਲੱਗ ਮਿਲਦਾ ਹੈ। ਤੇ ਤੁਸੀਂ ਪੂਜਾ ਰੂਮ ਦੇਖ ਸਕਦੇ ਹੋ, ਤੁਹਾਡੇ ਸਾਹਮਣੀ ਸਾਈਡ ਤੇ ਲੱਗਿਆ ਹੋਇਆ, ਕਾਫੀ ਖੁੱਲਾ ਡੁੱਲਾ ਇੱਥੇ ਪੂਜਾ ਰੂਮ ਬਣਿਆ ਹੋਇਆ। ਤੇ ਨਾਲ ਹੀ ਤੁਹਾਨੂੰ ਇੱਥੇ ਜੋ ਐਲਈਡੀ ਪੈਨਲ ਦਿੱਤਾ ਹੋਇਆ, ਇੱਥੇ ਜੋ ਤੁਸੀਂ ਬਾਕਸ ਵੀ ਚੈੱਕ ਕਰ ਸਕਦੇ ਹੋ ਈਜ਼ੀਲੀ। ਤੁਹਾਨੂੰ ਇੱਥੇ ਬਾਕਸ ਦਾ ਜਿੰਨਾ ਮਰਜ਼ੀ ਸਮਾਨ ਤੁਸੀਂ ਇੱਥੇ ਕੈਰੀ ਕਰ ਸਕਦੇ ਹੋ। ਤੁਹਾਨੂੰ ਰੂਮ ਜਿੰਨਾ ਇੱਥੇ ਕਪਬੋਰਡ ਦਿੱਤੇ ਗਏ ਨੇ ਤੇ ਕੋਈ ਵੀ ਹੈ ਜਿੱਥੇ ਐਲਈਡੀ ਹੈ, ਤੁਸੀਂ ਕੋਈ ਵੀ ਜਿੰਨੇ ਮਰਜ਼ੀ ਇੰਚ ਦੀ ਐਲਈਡੀ ਹੋਵੇ, ਇੱਥੇ ਤੁਸੀਂ ਕੈਰੀ ਕਰ ਸਕਦੇ ਹੋ। ਤੇ ਨਾਲ ਹੀ ਤੁਹਾਨੂੰ ਇੱਥੇ ਵੈਂਟੀ ਤੇ ਸਿੰਕ ਮਿਲਦਾਗਾ।
ਤੇ ਨਾਲ ਹੀ ਤੁਹਾਨੂੰ ਜੇ ਦੋਸਤੋ ਅਸੀਂ ਡਰਾਇੰਗ ਰੂਮ ਦੀ ਗੱਲ ਕਰੀਏ, ਜੋ ਡਰਾਇੰਗ ਰੂਮ ਦਾ ਏਰੀਆ ਦੋਸਤੋ ਤੁਹਾਨੂੰ ਉਹ ਪੰਦਰਾਂ ਬਾਈ ਪੰਦਰਾਂ ਦਾ ਮਿਲਦਾ ਹੈ, ਜਿਸ ਵਿੱਚ ਈਜ਼ੀਲੀ ਤੁਸੀਂ ਦੀਵਾਨ ਆਪਦਾ ਸੈੱਟ ਇੱਥੇ ਲਗਾ ਸਕਦੇ ਹੋ ਤੇ ਸੱਤ ਸੀਟਡ ਇੱਥੇ ਸੋਫਾ ਈਜ਼ੀਲੀ ਇੱਥੇ ਤੁਸੀਂ ਕੈਰੀ ਕਰ ਸਕਦੇ ਹੋ। ਜੇ ਅਸੀਂ ਡਾਊਨ ਸੀਲਿੰਗ ਦੀ ਵੀ ਗੱਲ ਕਰੀਏ ਤਾਂ ਡਾਊਨ ਸੀਲਿੰਗ ਤੁਸੀਂ ਦੇਖ ਰਹੇ ਹੋ ਕਿੰਨੇ ਸੋਹਣੇ ਡਿਜ਼ਾਈਨ ਵਿੱਚ ਬਣੀ ਹੋਈ ਹੈ ਤੇ ਜੋ ਦੀਵਾਰ ਤੇ ਜੋ ਟੈਕਸਚਰ ਹੋਇਆ ਹੈ, ਇਹ ਫੁੱਲ ਡਿਜ਼ਾਈਨਿੰਗ ਦੇ ਵਿੱਚ, ਫੁੱਲ ਕੁਆਲਿਟੀ ਦੇ ਵਿੱਚ ਹੋਇਆ, ਜਿਸ ਨੂੰ ਸਲਾਬ ਤੇ ਸਿਉਂਕ ਤੋਂ ਆਪਾਂ ਬਚਾ ਸਕਦੇ ਹਾਂ ਦੀਵਾਰ ਨੂੰ ਆਪਣੀ ਨੂੰ। ਤੇ ਤੁਸੀਂ ਬਾਹਰ ਦੀ ਤਰਫ ਵੀ ਚੈੱਕ ਕਰ ਸਕਦੇ ਹੋ, ਜੋ ਆਰਕ ਬਣੀ ਹੋਈ ਹੈ ਇਹ ਫੁੱਲ ਡਿਜ਼ਾਈਨ ਦੇ ਵਿੱਚ ਬਣੀ ਹੋਈ ਹੈ। ਤੁਸੀਂ ਇੱਥੇ ਮਤਲਬ ਕੋਈ ਵੀ ਸਮਾਨ ਆਪਣਾ ਡਿਸਪਲੇ ਕਰ ਸਕਦੇ ਹੋ ਉੱਥੇ, ਮਤਲਬ ਡਰਾਇੰਗ ਰੂਮ ਨੂੰ ਹੋਰ ਜ਼ਿਆਦਾ ਖੂਬਸੂਰਤ ਬਣਾਉਣ ਵਾਸਤੇ। ਜੇ ਅਸੀਂ ਹੁਣ ਨਾਲ ਨਾਲ ਲੋਬੀ ਦੇ ਏਰੀਆ ਵਿੱਚ ਕਿਚਨ ਦੀ ਗੱਲ ਕਰੀਏ ਤਾਂ ਕਿਚਨ ਵੀ ਤੁਹਾਨੂੰ ਕਾਫੀ ਓਪਨ ਏਰੀਆ ਵਿੱਚ ਮਿਲਦੀ ਹੈ, ਜਿਸ ਵਿੱਚ ਤੁਹਾਨੂੰ full quality, full wooden work ਤੇ ਫੁੱਲ ਟੈਂਡਮ ਦਿੱਤੇ ਗਏ ਨੇ ਤੇ ਹੈਂਡਲੈਸ ਤੁਹਾਨੂੰ ਇੱਥੇ ਕਿਚਨ ਮਿਲਦੀ ਹੈ। ਤੇ ਤੁਹਾਨੂੰ ਜੋ ਅੰਡਰਗਰਾਉਂਡ ਹੈ, ਜੋ ਗੈਸ ਪਾਈਪ ਹੈ, ਤੁਹਾਨੂੰ ਬਾਹਰ ਦੀ ਤਰਫ ਤੁਹਾਡਾ ਸਿਲੰਡਰ ਆ ਜਾਏਗਾ ਤੇ ਅੰਡਰਗਰਾਉਂਡ ਤੁਹਾਨੂੰ ਇੱਥੇ ਗੈਸ ਪਾਈਪ ਮਿਲਦੀ ਹੈ ਤੇ ਸਾਰੀ ਤੁਹਾਨੂੰ ਅੱਛੀ ਕੁਆਲਿਟੀ ਦੇ ਇੱਥੇ ਵੁਡਨ ਵਰਕ ਹੈ ਤੇ ਡਰੋ ਮਿਲਦਾ ਤੇ ਦਸ ਸਾਲ ਦੀ ਵਾਰੰਟੀ ਦੇ ਸਾਥ ਤੁਹਾਨੂੰ ਸ਼ੋਕਰ ਦੀ ਕੁਆਲਿਟੀ ਮਿਲਦੀ ਹੈ ਇੱਥੇ। ਤੇ ਸਾਰੀਆਂ ਤੁਹਾਨੂੰ ਇੱਥੇ ਟੂਟੀਆਂ ਲਗਾ ਕੇ ਦਿੱਤੀਆਂ ਜਾਣਗੀਆਂ ਦੋਸਤੋ। ਤੇ ਨਾਲ ਹੀ ਤੁਹਾਨੂੰ ਮੈਂ ਓਵਨ ਦੀ ਇੱਥੇ ਫਿਟਿੰਗ ਮਿਲਦੀ ਹੈ ਤੇ ਆਰਓ ਦੀ ਤੁਹਾਨੂੰ ਫਿਟਿੰਗ ਮਿਲਦੀ ਹੈ ਇੱਥੇ। ਤੇ ਨਾਲ ਹੀ ਤੁਹਾਨੂੰ ਫਰਿੱਜ ਦੀ ਪ੍ਰੋਵੀਜ਼ਨ ਦਿੱਤੀ ਗਈ ਹੈ ਕਿਚਨ ਵਿੱਚ ਅਲੱਗ ਤੋਂ। ਤੁਸੀਂ ਇੱਥੇ ਕੋਈ ਵੀ ਡਬਲ ਡੋਰ ਫਰਿੱਜ ਇੱਥੇ ਕੈਰੀ ਕਰ ਸਕਦੇ ਹੋ। ਨਾਲ ਹੀ ਤੁਹਾਨੂੰ ਕਰੋਕਰੀ ਦਾ ਸਮਾਨ ਰੱਖਣ ਵਾਸਤੇ ਇੱਥੇ ਅਲਮੀਰਾ ਦਿੱਤੀ ਗਈ ਹੈ ਦੋਸਤੋ। ਤੇ ਉਹ ਦੋਸਤੋ, ਮੈਂ ਤੁਹਾਨੂੰ ਗੱਲ ਕਰਾਂ ਕਿ ਦੋ ਸੌ ਤੋਂ ਬਹੁਤ ਤੁਹਾਨੂੰ ਮੈਂ ਘਰ ਦਿਖਾਏ ਨੇ, ਪਰ ਜਿਸ ਹਿਸਾਬ ਨਾਲ ਬੰਦੇ ਨੇ ਮੇਨਟੇਨ ਕਰਿਆ ਦੋ ਸੌ ਪੰਦਰਾਂ ਗਜ ਦੇ ਘਰ ਨੂੰ, ਤਾਂ ਤੁਸੀਂ ਦੇਖ ਕੇ ਹੈਰਾਨ ਹੋਵੋਗੇ ਕਿ ਤੁਹਾਨੂੰ ਹਰ ਇੱਕ ਚੀਜ਼ ਵਧੀਆ ਓਪਨ ਏਰੀਆ ਵਿੱਚ ਮਿਲਦੀ ਹੈ। ਜੇ ਅਸੀਂ ਰੂਮ ਦੀ ਵੀ ਗੱਲ ਕਰੀਏ ਤਾਂ ਰੂਮ ਵੀ ਤੁਹਾਨੂੰ ਬਾਰਾਂ ਬਾਈ ਚੌਦਾਂ ਦਾ ਮਿਲਦਾ, ਜਿਸ ਵਿੱਚ ਤੁਹਾਨੂੰ ਕਪਬੋਰਡ ਮਿਲਦੇ ਆ, ਨਾਲ ਤੁਹਾਨੂੰ ਬੈੱਡ ਬਾਕਸ ਹੈ ਤੇ ਨਾਲ ਤੁਹਾਨੂੰ ਐਲਈਡੀ ਪੈਨਲ ਮਿਲਦੇ ਆ। ਜੇ ਅਸੀਂ ਬੈੱਡ ਬਾਕਸ ਦੀ ਗੱਲ ਕਰੀਏ ਤਾਂ ਬੈੱਡ ਬਾਕਸ ਵੀ ਤੁਹਾਨੂੰ ਛੇ ਬਾਈ ਸਵਾ ਛੇ ਦਾ ਮਿਲਦਾ ਗਾ। ਉਹ ਫੁੱਲ ਡਿਜ਼ਾਈਨ ਵਿੱਚ ਬਣਿਆ ਹੋਇਆ ਤੇ ਫੁੱਲ ਕੁਆਲਿਟੀ ਇੱਥੇ ਵੁਡਨ ਵਰਕ ਹੋਇਆ, ਵਾਟਰਪ੍ਰੂਫ ਇਹਨੂੰ ਲੱਕੜ ਲੱਗੀ ਹੋਈ ਹੈ ਤੇ ਨਾਲ ਹੀ ਤੁਹਾਨੂੰ ਵੱਡਾ ਸਾਰਾ ਐਲਈਡੀ ਪੈਨਲ ਮਿਲਦਾ ਰੂਮ ਵਿੱਚ। ਇੱਥੇ ਤੁਸੀਂ ਸਮਾਨ ਵੀ ਆਪਦਾ ਡਿਸਪਲੇ ਕਰ ਸਕਦੇ ਹੋ, ਕੋਈ ਜਿੰਨੇ ਮਰਜ਼ੀ ਇੰਚ ਦੀ ਇੱਥੇ ਐਲਈਡੀ ਲਗਾ ਸਕਦੇ ਹੋ। ਤੇ ਨਾਲ ਹੀ ਤੁਹਾਨੂੰ ਜਿਹੜੇ ਕੱਪਬੋਰਡ ਦੋਸਤੋ ਇੱਥੇ ਮਿਲਦੇ ਨੇ, ਫੁੱਲ ਹਾਈਟ ਤੱਕ, ਛੱਤ ਤੱਕ ਤੁਹਾਨੂੰ ਐਲਈਡੀ ਪੈਨਲ ਇੱਥੇ ਮਿਲ ਰਹੇ ਨੇ। ਤੁਸੀਂ ਦੇਖ ਸਕਦੇ ਹੋ, ਜਿੰਨਾ ਮਰਜ਼ੀ ਸਮਾਨ ਤੁਸੀਂ ਇੱਥੇ ਕੈਰੀ ਕਰ ਸਕਦੇ ਹੋ। ਤੇ ਨਾਲ ਹੀ ਤੁਹਾਨੂੰ ਇੱਥੇ ਡਰੈਸਿੰਗ ਦਿੱਤਾ ਗਿਆ, ਜਿਵੇਂ ਤੁਸੀਂ ਕੋਸਮੈਟਿਕ ਦਾ ਸਮਾਨ ਰੱਖਣਾ ਤੁਸੀਂ, ਨੀਚੇ ਡਰਾਅ ਦਿੱਤੇ ਗਏ ਨੇ ਤੇ ਸ਼ੀਸ਼ੇ ਦੇ ਪਿੱਛੇ ਵੀ ਤੁਹਾਨੂੰ ਕਾਫੀ ਏਰੀਆ ਦਿੱਤਾ ਗਿਆ ਕੋਸਮੈਟਿਕ ਦੇ ਸਮਾਨ ਰੱਖਣ ਨੂੰ। ਤੇ ਨਾਲ ਬੈੱਡ ਦੀ ਤਰਫ ਦੋਨਾਂ ਪਾਸੇ ਤੁਹਾਨੂੰ ਵੈਂਟੀਆਂ ਮਿਲਦੀਆਂ ਫੁੱਲ ਹਾਈਟ ਵਿੱਚ ਤੇ ਨੀਚੇ ਵੀ ਕਾਫੀ ਲੰਬਾ ਡਰਾਅ ਹੈ। ਹਾਂ, ਇੱਕ ਗੱਲ ਹੋਰ ਦੋਸਤੋ, ਜੇ ਆਪਾਂ ਇੱਥੇ ਸ਼ੀਟ ਦੀ ਗੱਲ ਕਰੀਏ ਤਾਂ ਪੂਰੇ ਰੂਮ ਵਿੱਚ ਸਿਮਿਲਰ ਸ਼ੀਟ ਲੱਗੀ ਹੋਈ ਹੈ। ਤੇ ਉਹ ਸ਼ੀਟ ਤਾਂ ਆਪਾਂ ਲੱਗੀ ਲੱਗੀ ਹੈ, ਜੇ ਤੁਸੀਂ ਦੀਵਾਰ ਦੇ ਪਿੱਛੇ ਪਾਸੇ ਵੀ ਚੈੱਕ ਕਰਦੇ ਹੋ ਤਾਂ ਤੁਹਾਨੂੰ ਸ਼ੀਟ ਨਾਲ ਦੇ ਇੱਥੇ ਪੇਂਟ ਤੇ ਟੈਕਸਚਰ ਕੀਤਾ ਹੋਇਆ ਨਾਲ ਦੀ ਨਾਲ। ਤੇ ਬੈੱਡ ਬਾਕਸ ਹੋ ਗਿਆ, ਕਪਬੋਰਡ, ਐਲਈਡੀ ਪੈਨਲ ਹੋ ਗਿਆ, ਤੁਹਾਨੂੰ ਸੇਮ ਸਿਮਿਲਰ ਸਮੈਕਾ ਮਿਲਦਾ ਇਹਦੇ ਵਿੱਚ ਤੇ ਵੈਂਟੇ ਦੋਨਾਂ ਤੇ ਸੇਮ ਚੀਜ਼ ਮਿਲਦੀ ਹੈ। ਉਹ ਜੇ ਆਪਾਂ ਇਹਦੇ ਨਾਲ ਵਾਸ਼ਰੂਮ ਅਟੈਚ ਦੀ ਗੱਲ ਕਰੀਏ ਤਾਂ ਵਾਸ਼ਰੂਮ ਵੀ ਤੁਹਾਨੂੰ ਅੱਧੇ ਰੂਮ ਦੇ ਸਾਈਜ਼ ਜਿੰਨਾ ਸਾਈਜ਼ ਮਿਲਦਾ ਇੱਥੇ ਛੇ ਬਾਈ ਛੇ ਦਾ, ਜਿਸ ਵਿੱਚ ਤੁਹਾਨੂੰ ਸ਼ੀਟ ਮਿਲੇ ਮਿਲੇਗੀ, ਸਿੰਕ ਤੇ ਸ਼ਾਵਰ ਵਗੈਰਾ ਸਾਰਾ ਕੁਝ ਇੰਕਲੂਡ ਹੋ ਕੇ ਮਿਲੇਗਾ। ਤੇ ਮਤਲਬ ਅੱਛੀ ਕੁਆਲਿਟੀ ਤੁਹਾਨੂੰ ਇਹਦੇ ਵਿੱਚ ਟਾਇਲ ਮਿਲਦੀ ਆ ਦੋ ਬਾਈ ਚਾਰ ਦੀ। ਤੇ ਦੋਸਤੋ, ਤੁਹਾਨੂੰ ਨਾਲ ਨਾਲ ਇੱਥੇ ਵਾਟਰਪ੍ਰੂਫ ਡੋਰ ਮਿਲਦਾ ਅੱਛੇ ਡਿਜ਼ਾਈਨ ਵਿੱਚ। ਤੁਸੀਂ ਕਈ ਕੋਠਿਆਂ ਵਿੱਚ ਦੇਖਿਆ ਹੋਵੇਗਾ ਕਿ ਸਿੰਪਲ ਡੋਰ ਲਗਾ ਕੇ ਨੇ, ਇਸ ਬੰਦੇ ਨੇ ਮਤਲਬ ਵਾਸ਼ਰੂਮ 'ਚ ਵੀ ਅੱਛੇ ਡਿਜ਼ਾਈਨ 'ਚ ਤੁਹਾਨੂੰ ਡੋਰ ਲਗਾ ਕੇ ਦਿੱਤਾ, ਅੱਛੀ ਲੁੱਕ ਵਿੱਚ ਹੈ। ਜੇ ਦੋਸਤੋ ਆਪਾਂ ਹੁਣ ਆਪਾਂ ਗੱਲ ਕਰੀਏ ਵਾਸ਼ਿੰਗ ਏਰੀਆ ਦੀ, ਲੇਡੀ ਨੂੰ ਜ਼ਿਆਦਾਤਰ ਦਿੱਕਤ ਆਉਂਦੀ ਸੀ ਕਿਚਨ ਤੇ ਵਾਸ਼ਿੰਗ ਏਰੀਆ ਵਿੱਚ ਕਿ ਵਾਸ਼ਿੰਗ ਏਰੀਆ ਵੀ ਕਾਫੀ ਖੁੱਲਾ। ਤੁਸੀਂ ਵਾਸ਼ਿੰਗ ਏਰੀਆ ਵੀ ਦੇਖ ਸਕਦੇ ਹੋ ਕਿ ਰੂਮ ਤੋਂ ਵੀ ਵੱਡਾ ਵਾਸ਼ਿੰਗ ਏਰੀਆ ਦਿੱਤਾ ਬੰਦੇ ਨੇ ਇਹਦੇ ਵਿੱਚ ਕੋਠੀ ਵਿੱਚ। ਦੋਸਤੋ, ਜੇ ਆਪਾਂ ਦੂਜੇ ਰੂਮ ਦੀ ਗੱਲ ਕਰੀਏ ਤਾਂ ਦੂਜਾ ਰੂਮ ਵੀ ਤੁਹਾਨੂੰ ਸੇਮ ਸਾਈਜ਼ ਦਾ ਮਿਲਦਾ, ਜਿਸ ਵਿੱਚ ਤੁਹਾਨੂੰ ਵਾਸ਼ਰੂਮ ਅਟੈਚ ਮਿਲੇਗਾ ਤੇ ਸੇਮ ਸ਼ੀਟ, ਸਿਮਿਲਰ ਸ਼ੀਟ ਮਿਲੇਗੀ, ਜੋ ਤੁਹਾਨੂੰ ਬੈੱਡ ਵਾਸ਼ ਤੇ, ਕੱਪਬੋਰਡ ਤੇ, ਐਲਈਡੀ ਪੈਨਲ ਤੇ ਬਿਲਕੁਲ ਸੇਮ ਮਿਲੀ ਹੋਏਗੀ ਤੇ ਨਾਲ ਹੀ ਤੁਹਾਨੂੰ ਵਾਸ਼ਰੂਮ ਅਟੈਚ ਮਿਲੇਗਾ। ਉਹ ਦੋਸਤੋ, ਜੇ ਰੂਮ ਦੀ ਸਾਈਜ਼ ਦੀ ਗੱਲ ਕਰੀਏ ਤਾਂ ਦੋ ਰੂਮ ਦਾ ਸਾਈਜ਼ ਵੀ ਤੁਹਾਨੂੰ ਬਾਰਾਂ ਬਾਈ ਚੌਦਾਂ ਦਾ ਮਿਲਦਾ ਹੈਗਾ। ਤਾਂ ਦੋਸਤੋ, ਜ਼ਿਆਦਾਤਰ ਦੋ ਸੌ ਗਜ ਦੀ ਕੋਠੀ ਵਿੱਚ ਵੀ ਤੁਹਾਨੂੰ ਰੂਮ ਦਾ ਸਾਈਜ਼ ਦਸ ਬਾਈ ਗਿਆਰਾਂ ਮਿਲਦਾ। ਇਸ ਵਿੱਚ ਤੁਹਾਨੂੰ ਬਾਰਾਂ ਬਾਈ ਚੌਦਾਂ ਦਾ ਰੂਮ ਦਾ ਸਾਈਜ਼ ਦਿੱਤਾ, ਜਿਸ ਵਿੱਚ ਤੁਹਾਨੂੰ ਫੁੱਲ ਸਿਮਿਲਰ ਸ਼ੀਟ ਮਿਲਦੀ ਹੈ ਬੈੱਡ ਬਾਕਸ ਤੇ ਲੱਗੀ, ਜਿਵੇਂ ਕੱਪਬੋਰਡ ਤੇ ਫੁੱਲ ਹਾਈਟ ਤੱਕ ਤੁਹਾਨੂੰ ਕੱਪਬੋਰਡ ਮਿਲਦੇ ਆ ਤੇ ਨਾਲ ਤੁਹਾਨੂੰ ਐਲਈਡੀ ਪੈਨਲ ਮਿਲਦਾ ਨਾਲ ਨਾਲ ਫੁੱਲ ਡਿਜ਼ਾਈਨ ਵਿੱਚ। ਇੱਥੇ ਤੁਸੀਂ ਕੋਈ ਮਰਜ਼ੀ ਸਮਾਨ ਇੱਥੇ ਕੋਈ ਡਿਜ਼ਾਈਨ ਕਰ ਸਕਦੇ ਹੋ। ਤੇ ਨਾਲ ਹੀ ਦੋਸਤੋ, ਤੁਸੀਂ ਇਹ ਕੱਪਬੋਰਡ ਦੇਖ ਸਕਦੇ ਹੋ ਫੁੱਲ ਹਾਈਟ ਦਾ ਤੇ ਤੁਹਾਨੂੰ ਡਰੈਸਿੰਗ ਏਰੀਆ ਵੀ ਅਲੱਗ ਏਰੀਆ ਵਿੱਚ ਦਿੱਤਾ ਗਿਆ ਹੈਗਾ। ਤੇ ਨਾਲ ਹੀ ਤੁਹਾਨੂੰ ਜੋ ਬੈੱਡ ਬਾਕਸ ਹੈ, ਅੱਛੇ ਡਿਜ਼ਾਈਨ ਵਿੱਚ ਹੈ ਤੇ ਹੈਵੀ ਕੁਆਲਿਟੀ ਵਿੱਚ ਹੈ, ਜੋ ਤੁਹਾਨੂੰ ਛੇ ਬਾਈ ਸਵਾ ਛੇ ਦਾ ਬੈੱਡ ਬਾਕਸ ਮਿਲਦਾ ਤੇ ਇੱਥੇ ਬਾਕਸ ਮਿਲਦੇ ਅੱਛੇ ਖੁੱਲੇ ਡੁੱਲੇ, ਤੁਸੀਂ ਕੋਈ ਮਰਜ਼ੀ ਸਮਾਨ ਇੱਥੇ ਆਪਦਾ ਕੈਰੀ ਕਰ ਸਕਦੇ ਹੋ। ਤੇ ਨਾਲ ਹੀ ਦੋਸਤੋ, ਤੁਹਾਨੂੰ ਦੱਸਦਾ ਕਿ ਰੂਮ ਦੇ ਅੰਦਰ ਤੁਹਾਨੂੰ ਇੱਕ ਅਲੱਗ ਦੀ ਤਰ੍ਹਾਂ ਇੱਕ ਸਟੋਰ ਦਿੱਤਾ ਗਿਆ, ਕਾਫੀ ਖੁੱਲਾ ਡੁੱਲਾ ਸਟੋਰ ਹੈ। ਇੱਥੇ ਤੁਸੀਂ ਈਜ਼ੀ ਇੱਥੇ ਕੋਈ ਵੀ ਸਮਾਨ ਜਾਂ ਵੇਸਟਿੰਗ ਸਮਾਨ ਆ, ਤੁਸੀਂ ਇੱਥੇ ਕੈਰੀ ਕਰ ਸਕਦੇ ਹੋ ਤੇ ਆਪਣਾ ਉੱਪਰ ਦੀ ਤਰਫ ਸਮਾਨ ਰੱਖ ਸਕਦੇ ਹੋ। ਤੇ ਜੇ ਆਪਾਂ ਵਾਸ਼ਰੂਮ ਕਰੀਏ ਤਾਂ ਵਾਸ਼ਰੂਮ ਦੀ ਗੱਲ ਵੀ ਆਪਾਂ ਛੇ ਬਾਈ ਛੇ ਦੀ ਗੱਲ ਕਰਦੇ ਹਾਂ ਤਾਂ ਛੇ ਬਾਈ ਛੇ ਵਾਸਤੇ ਤੁਹਾਨੂੰ ਦੂਜੇ ਰੂਮ ਨਾਲ ਅਟੈਚ ਵਾਸ਼ਰੂਮ ਮਿਲਦਾ, ਜਿਹਦੇ ਵਿੱਚ ਤੁਹਾਨੂੰ ਟਾਇਲਟ ਸੀਟ ਤੇ ਸ਼ੈਂਕ ਤੇ ਸ਼ਾਵਰ ਸ਼ੂਵਰ ਸਾਰਾ ਟੂਟੀਆਂ ਤੁਹਾਨੂੰ ਇਨਕਲੂਡ ਮਿਲਦੀਆਂ ਤੇ ਵਾਟਰਪ੍ਰੂਫ ਤੁਹਾਨੂੰ ਇੱਥੇ ਮਤਲਬ ਡੋਰ ਮਿਲੇਗਾ ਨਾਲ ਨਾਲ ਲੱਗਿਆ ਵਾਸ਼ਰੂਮ ਚੋਂ। ਤੇ ਦੋਸਤੋ, ਅਸੀਂ ਹੁਣ ਸੇਮ ਗੱਲ ਕਰੀਏ ਤਾਂ ਫਸਟ ਫਲੋਰ ਤੇ ਉੱਪਰ ਜਲੀਏ ਚੱਲਣ ਤੋਂ ਪਹਿਲਾਂ ਤੁਹਾਨੂੰ ਦੱਸਦਾ ਕਿ ਐਜ it ਜਿਵੇਂ ਬੰਦੇ ਨੇ ਨੀਚੇ ਬਣਾਇਆ, ਐਜ it ਬੰਦੇ ਨੇ ਜਮਾ ਉੱਪਰ ਬਣਾਇਆ, ਜਿਸ ਵਿੱਚ ਤੁਹਾਨੂੰ ਦੋ ਬੈਡਰੂਮ ਤੇ ਵੁਡਨ ਵਰਕ ਤੇ ਨਾਲ ਤੁਹਾਨੂੰ ਕਿਚਨ ਮਿਲਦੀ ਆ। ਆਓ ਦੋਸਤੋ, ਆਪਾਂ ਜੇ ਗੱਲ ਸਟਾਰਟ ਕਰੀਏ ਤਾਂ ਸਟੇਅਰ ਦੀ ਤਰਫ, ਤਾਂ ਜਦੋਂ ਤੁਹਾਨੂੰ ਸਟੇਅਰ ਮਿਲਦੀ ਹੈ ਤਾਂ ਉਹ ਅੰਦਰ ਦੀ ਤਰਫ ਮਿਲਦੀ ਹੈ, ਜਿਸ ਵਿੱਚ ਤੁਹਾਨੂੰ ਸਟੀਲ ਦੀ ਰੇਲਿੰਗ ਮਿਲੇਗੀ ਅੱਛੀ ਹੈਵੀ ਕੁਆਲਿਟੀ ਵਿੱਚ ਤੇ ਨਾਲ ਜੋ ਦੀਵਾਰ ਤੇ ਕੀਤਾ ਹੈ ਟੈਕਸਚਰ ਕੀਤਾ ਅੱਛੀ ਕੁਆਲਿਟੀ ਵਿੱਚ, ਜਿਸ ਵਿੱਚ ਜਿੰਨਾ ਮਰਜ਼ੀ ਪਾਣੀ ਲੱਗਦਾ ਰਿਹਾ, ਇਹਨੂੰ ਨਾ ਸਿਉਂਕ ਨਾ ਸਲਾਬ ਲਾਉਂਦੀ ਹੈ ਦੋਸਤੋ। ਤੇ ਜਿੱਥੇ ਫੁੱਲ ਜੇ ਸਾਊਥ ਪੱਥਰ ਲੱਗਿਆ ਹੋਇਆ ਪੌੜੀਆਂ ਵਿੱਚ। ਤੇ ਦੋਸਤੋ, ਜੇ ਆਪਾਂ ਹੁਣ ਪਹਿਲਾਂ ਗੱਲ ਕਰੀਏ ਤਾਂ ਤੁਹਾਨੂੰ ਉੱਥੇ ਸਭ ਤੋਂ ਪਹਿਲਾਂ ਕੀ ਮਿਲਦਾ? ਫਸਟ ਫਲੋਰ ਤੇ ਕਾਫੀ ਖੁੱਲੀ ਡੁੱਲੀ ਲੋਬੀ ਮਿਲਦੀ ਹੈ, ਜਿਸ ਵਿੱਚ ਤੁਸੀਂ ਸੋਫਾ ਸੈੱਟ ਲਗਾ ਸਕਦੇ ਹੋ ਜਾਂ ਤੁਸੀਂ ਮਤਲਬ ਆਪਣਾ ਦੀਵਾਨ ਵੀ ਲਗਾਉਣਾ ਤਾਂ ਈਜ਼ੀਲੀ ਇੱਥੇ ਤੁਸੀਂ ਕੈਰੀ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕਿ ਤੁਹਾਡੇ ਰੂਮ ਤੋਂ ਵੀ ਵੱਡਾ ਇੱਥੇ ਲੋਬੀ ਏਰੀਆ ਦਿੱਤਾ ਗਿਆ। ਤੇ ਜੇ ਆਪਾਂ ਪਹਿਲੇ ਰੂਮ ਦੀ ਗੱਲ ਕਰੀਏ, ਪਹਿਲੇ ਰੂਮ ਵਿੱਚ ਤੁਹਾਨੂੰ ਮਾਸਟਰ ਰੂਮ ਮਿਲਦਾ, ਜਿਸ ਵਿੱਚ ਤੁਹਾਨੂੰ ਕੱਪਬੋਰਡ ਵੀ ਮਿਲਦੇ ਨੇ ਤੇ ਨਾਲ ਨਾਲ ਤੁਹਾਨੂੰ ਕਿਚਨ ਵੀ ਮਿਲਦੀ ਹੈ ਤੇ ਕਿਚਨ ਵਿੱਚ ਵੀ ਤੁਹਾਨੂੰ ਕੱਪਬੋਰਡ ਦਾ ਏਰੀਆ ਮਿਲਦਾ ਕਾਫੀ। ਦੇਖੋ ਦੋਸਤੋ, ਉੱਪਰ ਸਾਨੂੰ ਕਾਫੀ ਕੈਰੀ ਕਰਿਆ ਹੋਇਆ ਵੁਡਨ ਵਰਕ ਵੀ ਤੇ ਨਾਲ ਹੀ ਤੁਹਾਨੂੰ ਇਸ ਰੂਮ ਨਾਲ ਵਾਸ਼ਰੂਮ ਅਟੈਚ ਮਿਲਦਾ, ਜਿਸ ਵਿੱਚ ਤੁਹਾਨੂੰ ਸਾਰਾ ਮਤਲਬ ਕੰਮ ਕੰਪਲੀਟ ਮਿਲੇਗਾ, ਜਿਹਦੇ ਵਿੱਚ ਸੀਟ ਵਗੈਰਾ, ਟੂਟੀਆਂ ਸਾਰਾ ਤੁਹਾਨੂੰ ਇੰਕਲੂਡ ਹੋ ਕੇ ਮਿਲੇਗੀ। ਤੇ ਜੇ ਦੂਜਾ ਰੂਮ ਦੀ ਗੱਲ ਕਰੀਏ ਤਾਂ ਦੂਜਾ ਰੂਮ ਵੀ ਤੁਹਾਨੂੰ ਬਾਰਾਂ ਬਾਈ ਚੌਦਾਂ ਦਾ ਮਿਲਦਾ ਹੈਗਾ, ਜਿਸ ਵਿੱਚ ਤੁਹਾਨੂੰ ਕੱਪਬੋਰਡ ਮਿਲਣਗੇ।
ਜਿਵੇਂ ਨਾਲ ਤੁਹਾਨੂੰ ਨਾਲੇ ਵਾਸ਼ਰੂਮ ਵੀ ਨਾਲ ਅਲੱਗ ਅਟੈਚ ਤੋਂ ਮਿਲੇਗਾ। ਦੋ ਸੌ ਗਜ ਵਿੱਚ ਤੁਹਾਨੂੰ ਚਾਰ ਬੈਡਰੂਮ, ਚਾਰ ਬਾਥਰੂਮ ਤੇ ਦੋ ਕਿਚਨ ਮਿਲਦੇ ਨੇ। ਜੇ ਅਸੀਂ ਇੱਧਰ ਬਾਲਕਨੀ ਦੀ ਗੱਲ ਕਰੀਏ ਤਾਂ ਬਾਲਕਨੀ ਵੀ ਤੁਹਾਨੂੰ ਕਾਫੀ ਓਪਨ ਦਿੱਤੀ ਗਈ ਹੈ ਇੱਥੇ। ਤੁਸੀਂ ਈਜ਼ੀਲੀ ਇੱਥੇ ਜੇ ਬਹਿਣਾ ਹੋਵੇ ਜਾਂ ਕੁਰਸੀਆਂ ਲਗਾਉਣੀਆਂ ਤਾਂ ਈਜ਼ੀਲੀ ਇੱਥੇ ਦਸ ਬਾਰਾਂ ਬੰਦੇ ਇੱਥੇ ਬੈਠ ਸਕਦੇ ਨੇ। ਤੁਸੀਂ ਵੈਸੇ ਇਹ ਤੁਹਾਡੇ ਬਾਲਕਨੀ ਦਾ ਏਰੀਆ ਹੈ, ਜਿਸ ਵਿੱਚ ਤੁਹਾਨੂੰ ਵਾਸ਼ਿੰਗ ਏਰੀਆ ਵੀ ਮਿਲਦਾ। ਦੋਸਤੋ, ਇਹ ਤੁਸੀਂ ਕੋਠੀ ਦਾ ਵਿਊ ਸਾਰਾ ਕਰ ਹੀ ਲਿਆ। ਤੁਹਾਨੂੰ ਮੈਂ ਨਾਲ ਨਾਲ ਇਹ ਦੱਸਦਾ ਕਿ ਜੇ ਲੋਕੇਸ਼ਨ ਹੈ, ਇਹ ਤੁਹਾਨੂੰ ਰਤਨ ਨਗਰ ਸੀ ਦੇ ਵਿੱਚ, ਮੇਨ ਰਤਨ ਨਗਰ ਸੀ ਦੇ ਵਿੱਚ ਪੈਂਦੀ ਹੈ, ਜਿਹੜਾ ਤੁਹਾਨੂੰ tripuri ਮਾਰਕੀਟ ਦੇ ਵਿੱਚ ਮਿਲਦਾਗਾ। ਦੋਸਤੋ, ਇਹ ਲੋਕਾਂ ਦੀ ਡਿਮਾਂਡ ਬਹੁਤ ਸੀ, ਸਾਨੂੰ ਰਤਨ ਨਗਰ ਸੀ ਮੇਨ ਵਿੱਚ ਨਹੀਂ ਮਿਲ ਰਹੀ ਕੋਠੀ, ਤਾਂ ਉਸ ਕਰਕੇ ਅਸੀਂ ਕੋਠੀ ਤੁਹਾਡੇ ਲਈ ਲੈ ਕੇ ਆਏ ਹਾਂ। ਦੋ ਸੌ ਪੰਦਰਾਂ ਗਜ ਦੀ ਹੈ ਤੇ ਦੋਸਤੋ, ਤੁਹਾਨੂੰ ਇਹਦੀ ਮੈਂ ਡਿਮਾਂਡ ਦੱਸਦਾ, ਇਹਦੀ ਡਿਮਾਂਡ ਓਨਲੀ ਅੱਸੀ ਲੱਖ ਰੁਪਏ ਹੈਗੀ। ਜਿਹੜਾ ਬੰਦਾ ਇੰਟਰਸਟਡ ਹੈ ਤਾਂ ਸਾਡੀ ਵੀਡੀਓ ਨੂੰ ਪੂਰੀ ਫੁੱਲ ਵੀਡੀਓ ਦੇਖ ਕੇ ਸਾਨੂੰ ਕੰਟੈਕਟ ਕਰੋ। ਸਾਡਾ ਕੰਟੈਕਟ ਨੰਬਰ ਅਸੀਂ ਤੁਹਾਨੂੰ ਸ਼ੇਅਰ ਕੀਤਾ ਹੋਇਆ ਤੇ ਸਾਡਾ WhatsApp number ਵੀ ਉਹੀ ਆ। ਜੇ ਬੰਦੇ ਨੂੰ ਪਰਸਨਲ ਕੋਈ ਹੋਰ ਚੀਜ਼ ਦੀ ਰਿਵਿਊ ਕਰਾਉਣਾ, ਹੋਰ ਚੀਜ਼ ਦੀ ਵੀਡੀਓ ਚਾਹੀਦੀ ਹੈ, ਤਾਂ ਅਸੀਂ ਬੰਦੇ ਨੂੰ ਉਹ ਵੀ ਚੀਜ਼ ਦੱਸ ਸਕਦੇ ਹਾਂ। ਤੇ ਇਹਦੇ ਫੁੱਲ ਲੋਨ ਸਰਵਿਸ ਵੀ ਲੋ- ਹੈਗੀ ਹੈ, ਮਿਲਦੀ ਹੈ ਤੁਹਾਨੂੰ। ਚਾਹੇ ਤੁਸੀਂ ਨੱਬੇ ਪਚਾਨਵੇਂ ਪਰਸੈਂਟ ਲੋਨ ਵੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਹਾਡਾ ਫੁੱਲ ਪਰਸੈਂਟ ਲੋਨ ਵੀ ਹੋ ਜਾਏਗਾ। ਤੇ ਦੋਸਤੋ, ਇਹ ਕੋਠੀ ਨੂੰ ਵਿਜ਼ਿਟ ਕਰਨ ਲਈ ਸਾਨੂੰ ਜਲਦ ਤੋਂ ਜਲਦ ਫੋਨ ਕਰੋ ਤੇ ਅਸੀਂ ਤੁਹਾਨੂੰ ਮਿਲਣ ਲਈ ਤਿਆਰ ਹਾਂ। ਜਦੋਂ ਮਰਜ਼ੀ ਸਾਨੂੰ ਕਾਲ ਕਰਕੇ ਤੁਸੀਂ ਆ ਸਕਦੇ ਹੋ। ਸਾਡੇ ਆਫਿਸ ਦੀ ਲੋਕੇਸ਼ਨ ਤੁਹਾਨੂੰ ਸ਼ੇਅਰ ਕੀਤੀ ਜਾਊਗੀ ਤੁਹਾਡੇ WhatsApp number ਤੇ। ਮੇਰਾ ਨੰਬਰ ਤੁਹਾਨੂੰ ਦਿੱਤਾ ਗਿਆ ਹੈਗਾ, ਤੁਸੀਂ ਜਲਦ ਤੋਂ ਜਲਦ ਮੈਨੂੰ ਕਾਲ ਕਰੋ ਤੇ ਮੇਰੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ।